ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਲੋਕਾਂ ਦੀ ਗੱਲ ਕਰਨ ਲੱਗਾ ਵਾਂ ਜੋ ਸਿੱਖ ਪੰਥ ਵਿੱਚ ਆਪਣੇ ਆਪ ਨੂੰ ਖੁਦ ਸਭ ਤੋਂ ਵੱਧ ਸਿਆਣੇ ਲੋਕ ਸਮਝਦੇ ਨੇ। ਮੇਰੇ ਕਹਿਣ ਤੋਂ ਭਾਵ ਮਿਸ਼ਨਰੀ ਕਾਲਜਾਂ ਦੇ ਵੀਰ, ਜੋ ਆਪਣੀ ਹਰ ਤਕਰੀਰ 'ਚ ਚੋਲਿਆਂ, ਕਛਹਿਰਿਆਂ ਤੇ ਗੋਲ ਦਸਤਾਰਾਂ ਵਾਲਿਆਂ ਵਿਰੁੱਧ ਬਹੁਤ ਬੋਲਦੇ ਨੇ। ਮਿਸ਼ਨਰੀ ਕਾਲਜ ਦੇ ਵੀਰਾਂ ਨੂੰ ਖਾਲਸਾਈ ਬਾਣੇ ਤੋਂ ਇੰਨੀ ਅਲਰਜੀ ਆ ਕਿ ਕੋਈ ਗੱਲ ਹੋਵੇ ਜਾਂ ਨਾ ਹੋਵੇ, ਐਵੇਂ ਦੋ ਚਾਰ ਗੱਲਾਂ ਚੋਲੇ ਕਛਹਿਰੇ ਖਿਲਾਫ ਜ਼ਰੂਰ ਬੋਲਦੇ ਨੇ। ਇਹਨਾਂ ਵੀਰਾਂ ਦੇ ਮਾਰ ਕੇ 100 ਜੁੱਤੀਆਂ ਫੇਰ ਪੁੱਛੀਏ ਕਿ ਵੱਡੇ ਸਿਆਣਿਓ, ਜੇ ਕਿਸੇ ਬੰਦੇ ਨੇ ਇਸ ਖਾਲਸਾਈ ਬਾਣੇ ਨੂੰ ਪਾ ਕੇ ਨੀਚ ਹਰਕਤ ਕਰ ਦਿੱਤੀ ਆ ਤਾਂ ਕੀ ਇਹ ਬਾਣਾ ਹੀ ਗਲਤ ਹੋ ਗਿਆ? ਮੰਨ ਲਓ ਜੇ ਕਿਸੇ ਗੁਰਦੁਆਰੇ ਦੇ ਅੰਦਰ ਕੋਈ ਬੰਦਾ ਮਾੜਾ ਕੰਮ ਕਰ ਦੇਵੇ ਤਾਂ ਉਹ ਬੰਦੇ ਨੂੰ ਬਾਹਰ ਕੱਢੀਦਾ ਹੈ, ਨਾ ਕਿ ਗੁਰੂ ਘਰ ਦੇ ਖਿਲਾਫ ਹੀ ਬੋਲਣ ਲੱਗ ਪਈਦਾ ਹੈ। ਜੇ ਮੱਸੇ ਰੰਗੜ ਨੇ ਦਰਬਾਰ ਸਾਹਿਬ ਦੇ ਅੰਦਰ ਨੀਚ ਹਰਕਤ ਕੀਤੀ ਸੀ ਤਾਂ ਪੂਰਾ ਪੰਥ ਮੱਸੇ ਰੰਗੜ ਦਾ ਵੈਰੀ ਬਣ ਗਿਆ ਸੀ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮੱਸੇ ਰੰਗੜ ਨੂੰ ਸਜ਼ਾ ਦਿੱਤੀ ਸੀ, ਨਾ ਕਿ ਦਰਬਾਰ ਸਾਹਿਬ ਨੂੰ। ਜੇ ਪੂਲੇ ਬਦਮਾਸ਼ ਨੇ ਇਸ ਖਾਲਸਾਈ ਬਾਣੇ ਨੂੰ ਪਾ ਕੇ ਖਾੜਕੂ ਸਿੰਘਾਂ ਨੂੰ ਬਦਨਾਮ ਕਰਨਾ ਚਾਹਿਆ ਤਾਂ ਸਿੱਖ ਕੌਮ ਦੇ ਸੂਰਮਿਆਂ ਨੇ ਪੂਲੇ ਨੂੰ ਜਿਉਂਦਾ ਸਾੜ ਕੇ ਸਜ਼ਾ ਦਿੱਤੀ ਸੀ। ਖਾਲਸਾ ਜੀ, ਜੇ ਅੱਜ ਅਖੌਤੀ ਸਾਧਾਂ ਨੇ ਤੇ ਹੋਰ ਮਾੜੇ ਬੰਦਿਆਂ ਨੇ ਇਸ ਖਾਲਸਾਈ ਬਾਣੇ ਨੂੰ ਪਾ ਕੇ ਨੀਚ ਹਰਕਤ ਕਰ ਦਿੱਤੀ ਆ ਤਾਂ ਕੀ ਇਹ ਬਾਣਾ ਹੀ ਗਲਤ ਹੋ ਗਿਆ? ਜੇ ਉਹ ਬਾਣੇ ਨੂੰ ਦਾਗ ਲਾਉਂਦੇ ਪਏ ਆ, ਪਰ ਉਹ ਤਾਂ ਹਕੂਮਤ ਦੀ ਨੀਤੀ ਤਹਿਤ ਇਸ ਸਿੱਖ ਬਾਣੇ ਨੂੰ ਬਦਨਾਮ ਕਰਨ ਲਈ ਆਪਣੀ ਡਿਊਟੀ ਕਰ ਰਹੇ ਨੇ। ਪਰ ਮਿਸ਼ਨਰੀ ਕਾਲਜ ਦੇ ਵੀਰੋ, ਤੁਸੀਂ ਕਹਿੰਦੇ ਹੋ ਕਿ ਅਸੀਂ ਸਭ ਤੋਂ ਵੱਧ ਸਿਆਣੇ ਆ, ਕੀ ਤੁਸੀਂ ਵੀ ਉਸ ਹਕੂਮਤ ਦੇ ਸਾਥੀ ਬਣ ਕੇ ਇਸ ਬਾਣੇ ਨੂੰ ਭੰਡਣ ਵਿੱਚ ਜ਼ਿੰਮੇਵਾਰ ਨਹੀਂ ਬਣੇ ਫਿਰਦੇ? ਸਾਨੂੰ ਦੱਸੋ ਕਿ ਇਹ ਬਾਣਾ ਪਹਿਨਣਾ ਪਾਪ ਏ, ਗੁਨਾਹ ਏ? ਜਦ ਗੁਰੂ ਨਾਨਕ ਸਾਹਿਬ ਜੀ ਸਮੇਤ ਬਾਕੀ ਗੁਰੂ ਸਾਹਿਬਾਨਾਂ ਨੇ ਤੇ ਹੋਰ ਸਿੱਖਾਂ ਨੇ, ਬਾਬਾ ਬੁੱਢਾ ਸਾਹਿਬ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਅਕਾਲੀ ਫੂਲਾ ਸਿੰਘ ਜੀ ਨੇ, ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਨੇ ਬਾਣਾ ਪਾਇਆ ਤਾਂ ਇਹ ਬਾਣਾ ਗਲਤ ਕਿਵੇਂ ਹੋ ਸਕਦਾ ਹੈ? ਮੱਕੇ ਯਾਤਰਾ ਵੇਲੇ ਦੀ ਨਿਸ਼ਾਨੀ ਕਾਜੀ ਰੁਕਨਦੀਨ ਦਾ ਗੁਰੂ ਨਾਨਕ ਸਾਹਿਬ ਨੂੰ ਕੁਰਾਨ ਸ਼ਰੀਫ ਦੀਆਂ ਆਇਤਾਂ ਵਾਲਾ ਦਿੱਤਾ ਚੋਲਾ ਅੱਜ ਵੀ ਸਾਡੇ ਪੰਥ ਨੂੰ ਦੱਸਦਾ ਏ ਕਿ ਸਾਡੇ ਗੁਰੂ ਸਾਹਿਬਾਨ ਵੀ ਚੋਲੇ ਪਾਉਂਦੇ ਰਹੇ ਸੀ। ਸਾਡੇ ਇਤਿਹਾਸ ਵਿੱਚ 52 ਕਲੀਆਂ ਵਾਲਾ ਚੋਲਾ ਪਾ ਕੇ ਕੈਦੀ ਹਿੰਦੂ ਰਾਜਿਆਂ ਨੂੰ ਛੇਵੇਂ ਪਾਤਸ਼ਾਹ ਵੱਲੋਂ ਛੁਡਵਾਉਣ ਵਾਲੀ ਸਾਖੀ ਏ। ਅਨੇਕਾਂ ਥਾਵਾਂ ਤੇ ਗੁਰੂ ਕੀ ਨਿਸ਼ਾਨੀ ਵਜੋਂ ਚੋਲੇ ਦਸਤਾਰਾਂ ਸਾਂਭੀਆਂ ਪਈਆਂ ਨੇ, ਪਰ ਇਹ ਸਭ ਤੋਂ ਸਿਆਣੇ ਮਿਸ਼ਨਰੀ ਵੀਰ ਕਹਿੰਦੇ ਨੇ ਕਿ ਚੋਲਾ ਮਾੜਾ ਤੇ ਚੋਲੇ ਵਾਲੇ ਮਾੜੇ, ਗੋਲ ਪੱਗ ਮਾੜੀ ਤੇ ਗੋਲ ਪੱਗਾਂ ਵਾਲੇ ਮਾੜੇ। ਜਦੋਂ ਖਾਲਸੇ ਦੀ ਸਾਜਨਾ ਹੋਈ ਤਾਂ ਪੰਜਾਂ ਪਿਆਰਿਆਂ ਨੇ ਵੀ ਚੋਲੇ, ਕਛਹਿਰੇ ਤੇ ਗੋਲ ਦਸਤਾਰਾਂ ਦਮਾਲੇ ਸਜਾਏ ਸੀ ਤੇ ਉਹੀ ਬਾਣਾ ਗੁਰੂ ਕਲਗੀਧਰ ਪਾਤਸ਼ਾਹ ਦਾ ਸੀ। ਅੱਜ ਵੀ ਨਗਰ ਕੀਰਤਨਾਂ ਦੇ ਵਿੱਚ ਅੰਮ੍ਰਿਤ ਸੰਚਾਰ ਵੇਲੇ ਪੰਜ ਪਿਆਰੇ ਐਸੇ ਬਾਣੇ 'ਚ ਹੁੰਦੇ ਨੇ। ਗੱਤਕੇ ਵਾਲੇ ਸਿੰਘ, ਨਿਹੰਗ ਸਿੰਘ ਫੌਜਾਂ, ਟਕਸਾਲੀ ਸਿੰਘ, ਬਲਕਿ ਪੂਰਾ ਖਾਲਸਾ ਪੰਥ ਹੀ ਇਹ ਬਾਣਾ ਪਾਉਂਦਾ ਏ। ਪਰ ਇਹ ਮਿਸ਼ਨਰੀ ਵੀਰ ਕਹਿੰਦੇ ਨੇ ਕਿ ਇਹ ਬਾਣਾ ਗਲਤ ਏ। ਸਾਡੀ ਸੋਚ ਅਨੁਸਾਰ ਸਿੱਖ ਕੌਮ ਨੂੰ ਖਤਮ ਕਰਨ ਲਈ ਸਿੱਖਾਂ ਦੀ ਬੋਲੀ, ਖਾਣ ਪੀਣ, ਪਹਿਰਾਵੇ ਤੇ ਹੋਰ ਗੱਲਾਂ ਖਿਲਾਫ ਬ੍ਰਾਹਮਣਵਾਦ ਵੱਲੋਂ ਮਾਹੌਲ ਸਿਰਜਿਆ ਜਾ ਰਿਹਾ ਏ। ਖਾਲਸਾ ਜੀ, ਚੋਲਾ ਕਛਹਿਰਾ ਤੇ ਗੋਲ ਦਸਤਾਰ ਦਮਾਲਾ ਖਾਲਸੇ ਦਾ ਇਤਿਹਾਸਕ ਤੇ ਸੱਭਿਆਚਾਰ ਦਾ ਸ਼ਾਨਦਾਰ ਅੰਗ ਬਣ ਕੇ ਸਾਨੂੰ ਵਿਰਸੇ ਵਿੱਚ ਮਿਲੀ ਦੌਲਤ ਏ। ਇਸ ਕਰਕੇ ਇਸ ਬਾਣੇ ਦੀ ਰਾਖੀ ਕਰਨੀ ਸਾਡੀ ਸਮੂਹ ਗੁਰਸਿੱਖਾਂ ਦੀ ਜ਼ਿੰਮੇਵਾਰੀ ਏ। ਉਹ ਮਿਸ਼ਨਰੀ ਕਾਲਜ ਦੇ ਵੀਰੋ, ਸੰਭਲ ਜੋ, ਕਿਤੇ ਇਤਿਹਾਸ ਦੇ ਗਦਾਰਾਂ ਵਿੱਚ ਤੁਹਾਡਾ ਨਾਮ ਹੀ ਨਾ ਜੁੜ ਜਾਵੇ। ਜੇ ਕੱਲ੍ਹ ਨੂੰ ਤੁਹਾਡਾ ਮਿਸ਼ਨਰੀਆਂ ਵਾਲਾ ਪਹਿਰਾਵਾ ਪਾ ਕੇ ਕੋਈ ਗਲਤ ਕਦਮ ਉਠਾ ਲਵੇਗਾ ਤਾਂ ਕਿ ਪੂਰਾ ਪੰਥ ਤੁਹਾਡੇ ਖਿਲਾਫ ਮੋਰਚਾ ਖੋਲ੍ਹ ਕੇ ਬਹਿ ਜਾਵੇ। ਤੁਸੀਂ ਨਕਲੀ ਮਿਸ਼ਨਰੀ ਹੋ, ਇਸ ਕਰਕੇ ਤੁਸੀਂ ਅਸਲੀ ਮਿਸ਼ਨਰੀਆਂ ਦਾ ਵੀ ਨਾਮ ਬਦਨਾਮ ਕਰਦੇ ਪਏ ਹੋ। ਜੇ ਤੁਹਾਨੂੰ ਖਾਲਸੇ ਦੇ ਬਾਣੇ ਖਿਲਾਫ ਤੇ ਦਸਮ ਗ੍ਰੰਥ ਦੀ ਬਾਣੀ ਦੇ ਖਿਲਾਫ ਬੋਲਣ ਦਾ ਇੰਨਾ ਹੀ ਸ਼ੌਂਕ ਹੈ ਨਾ, ਤਾਂ ਫਿਰ ਕਿਸੇ ਨਿਹੰਗ ਸਿੰਘ ਦੇ ਸਾਹਮਣੇ ਬੋਲ ਕੇ ਦਿਖਾਇਓ, ਫਿਰ ਤੁਹਾਨੂੰ ਪਤਾ ਲੱਗੇ ਕਿ ਕਿਸ ਭਾਅ ਵਿਕਦੀ ਏ। ਸਤਿਗੁਰਾਂ ਦਾ ਫਰਮਾਨ ਏ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਖਾਲਸੇ ਨੂੰ ਬਾਣੀ ਬਾਣੇ ਦੇ ਵਿੱਚ ਪਰਪੱਕ ਕਰਨ ਤੇ ਇਹਨਾਂ ਲੋਕਾਂ ਨੂੰ ਸੁਮੱਤ ਬਖਸ਼ਣ। ਇੰਨੀ ਕੁ ਬੇਨਤੀ ਆਪ ਸੰਗਤਾਂ ਨੇ ਦਾਸਾਂ ਵੱਲੋਂ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।